ਹਾਂਜੀ ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਸਤਿ ਸ੍ਰੀ ਅਕਾਲ। ਤੇ ਅੱਜ ਜਿਹੜੀ ਵੀਡੀਓ ਹੈ ਉਸ ਤੇ ਆਪਾਂ ਰਿਐਕਸ਼ਨ ਕਰਾਂਗੇ ਜੀ। ਅੱਜ ਇੱਕ ਸਰਦਾਰ ਨੇ ਜੀ ਆਪਦੇ ਨਾਲ ਸਰਦਾਰ ਜੋੜ ਦਿੱਤਾ ਹੈ, ਠੀਕ ਹੈ। ਸਿੱਖਾਂ ਦੇ ਬਾਰੇ ਉਹਨੇ ਤਿੰਨ ਐਲਾਨ ਕੀਤੇ ਨੇ ਵੱਡੇ, ਜਿਹੜੇ ਆਪਾਂ ਇਸ ਵੀਡੀਓ ਦੇ ਵਿੱਚ ਵੇਖਾਂਗੇ ਤੇ ਐਂਡ ਤੇ ਇਸ ਤੇ ਗੱਲਬਾਤ ਵੀ ਕਰਾਂਗੇ। ਤੇ ਹਜੇ ਤਾਈਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਲਓ ਲਾਈਕ ਤੇ ਕਮੈਂਟ ਦੇ ਵਿੱਚ ਆਪਦੀ ਰਾਏ ਜ਼ਰੂਰ ਦੇਣੀ ਹੈ। ਤੇ let's go start.
Khalsa, Waheguru ji ਸਾ
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ। ਇੱਕ ਲੰਬੇ ਸੰਘਰਸ਼ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਇਹ ਦਿਨ ਦੇਖਣ ਨੂੰ ਮਿਲਿਆ ਕਿ ਲੋਕ ਸਭਾ ਦੀਆਂ ਪੌੜੀਆਂ ਤੁਸੀਂ ਚੜ੍ਹੀਆਂ।
ਜੀ
ਹਾਂਜੀ,
ਕਿਵੇਂ ਦਾ ਤਜਰਬਾ ਰਿਹਾ ਉਹ?
ਖਾਲਸਾ ਹੈ ਜੀ।
ਬਹੁਤ ਖੈਰ ਇੱਕ ਗੱਲ ਹੈ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ ਹਲੇ ਤੱਕ ਜ਼ਿੰਦਗੀ ਦੇ ਵਿੱਚ।
ਹੂੰ
ਬਹੁਤ ਤਜਰਬੇ ਹੋਏ ਆ, ਚੰਗੇ ਵੀ ਹੋਏ, ਮਾੜੇ ਵੀ ਹੋਏ, ਪਰ ਇਹ ਹੈ ਵੀ ਸਿੱਖੇ ਠੋਕਰਾਂ ਖਾ ਕੇ ਹੈ।
ਜੀ ਹੂੰ
ਇਹ ਜ਼ਰੂਰ ਹੈ ਬਈ ਜਿਵੇਂ ਕਹਿੰਦੇ ਨਾ, ਬਦਾਮਾਂ ਨਾਲ ਅਕਲ ਨਹੀਂ ਆਉਂਦੀ, ਠੋਕਰਾਂ ਨਾਲ ਹੀ ਆਉਂਦੀ ਹੈ।
ਜੀ
ਉਹ ਕੰਮ ਹੈ ਸਾਡਾ। ਹੁਣ ਅਸੀਂ ਮਤਲਬ ਫੇਰ ਵੀ ਮ- ਠੋਕਰਾਂ ਖਾ ਕੇ ਅਕਲ ਬਹੁਤ ਆ ਗਈ।
ਜੀ। ਬਾਕੀ ਐਮਪੀਆਂ ਨੇ ਵੀ ਸਹੁੰ ਚੁੱਕੀ, ਪਰ ਕਿਸੇ ਨੇ ਜਾ ਕੇ ਫਤਿਹ ਨਹੀਂ ਬੁਲਾਈ। ਭਾਈ ਸਰਬਜੀਤ ਸਿੰਘ ਖਾਲਸਾ ਜਿਵੇਂ ਹੀ ਪਹੁੰਚਦੇ ਨੇ ਮਾਈਕ ਤੇ ਫਤਿਹ ਬੁਲਾਉਂਦੇ ਨੇ। ਤੇ ਸਿਮਰਨਜੀਤ ਸਿੰਘ ਮਾਨ ਤੋਂ ਬਾਅਦ ਤੁਸੀਂ ਦੂਜੇ ਐਮਪੀ ਹੋ ਜਿਨ੍ਹਾਂ ਨੇ ਕਿਰਪਾਨ ਪਾ ਕੇ ਸਹੁੰ ਚੁੱਕੀ ਹੈ ਪਾਰਲੀਮੈਂਟ 'ਚ ਜਾ ਕੇ।
ਹੂੰ ਹਾਂਜੀ, ਹਾਂ, ਬਹੁਤ ਹੁੰਦਾ ਜੀ।
ਮਾਣ ਮਹਿਸੂਸ ਹੁੰਦਾ ਆਪਣੇ ਆਪ ਤੇ?
ਅਸੀਂ ਸਿੱਖ ਹੈ ਤੇ ਅਸੀਂ ਮਤਲਬ ਦੱਸਣਾ ਹੈ ਵੀ ਅਸੀਂ ਸਿੱਖ ਹਾਂ।
ਹੂੰ
ਆਪਾਂ ਤਾਂ ਉਹਦੇ ਵਿੱਚ ਵੀ ਕਿਹਾ ਹੈ, ਨਾਮ ਜਦੋਂ ਲਿਆ ਹੈ, ਸਭ ਨੇ ਆਪਣੇ ਨਾਮ ਲਏ, ਉਹਨੇ ਸ਼੍ਰੀ ਬੋਲੇ, ਉੱਠ ਕੇ ਜਾ ਕੇ ਆਪਣਾ ਨਾਮ ਬੋਲਦੇ ਆ।
ਹੂੰ ਜੀ।
ਮੈਂ ਕਿਹਾ ਜੀ ਉਹਨਾਂ ਸ਼੍ਰੀ ਬੋਲਿਆ ਸੀਗਾ, ਸਰਦਾਰ ਸਰਬਜੀਤ ਸਿੰਘ ਖਾਲਸਾ।
ਹੂੰ
ਮਤਲਬ ਆਪਣੀ ਪਹਿਚਾਣ ਦੱਸਣੀ ਜ਼ਰੂਰੀ ਹੈ ਨਾ।
ਹੂੰ
ਜੇ ਅਸੀਂ ਆਪਣੀ ਪਹਿਚਾਣ ਹੀ ਨਹੀਂ ਦੱਸਦੇ, ਸਰਕਾਰਾਂ ਤਾਂ ਪਹਿਲਾਂ ਹੀ ਚਾਹੁੰਦੀਆਂ ਵੀ ਆਪਣੀ ਪਹਿਚਾਣ ਨਾ ਦੱਸਣ।
ਜੀ।
ਹਾਂ,
ਤੇ ਰਵਨੀਤ ਸਿੰਘ ਬਿੱਟੂ ਹੋਣਾ ਨਾਲ ਟਾਕਰਾ ਹੁੰਦਾ ਫਿਰ?
ਇਹ ਤਾਂ ਹਾਰ ਗਿਆ ਮੈਡਮ।
ਨਹੀਂ, ਜਦੋਂ ਤੁਸੀਂ ਦਿੱਲੀ ਜਾਂਦੇ ਹੋ, ਬੇਸ਼ੱਕ ਹਾਰ ਕੇ ਉਹਨਾਂ ਨੂੰ ਮੰਤਰੀ ਬਣਾਤਾ, ਦਿੱਲੀ ਪਹੁੰਚ ਕੇ ਕਦੀ ਟਾਕਰਾ ਹੋਇਆ?
ਨਹੀਂ ਮੈਡਮ, ਹਲੇ ਨਹੀਂ ਹੋਇਆ ਜੀ। ਨਹੀਂ
ਇੰਤਜ਼ਾਰ ਆ ਉਸ ਸਮੇਂ ਦਾ?
ਨਹੀਂ, ਇਹਨਾਂ ਨਾਲ ਕੀ ਟੱਕਰਾ ਹੋਣਾ ਜੀ, ਇਹ ਤਾਂ।
ਕਿਉਂਕਿ ਤੁਸੀਂ ਬੰਦੀ ਸਿੰਘਾਂ ਦਾ ਮੁੱਦਾ ਚੁੱਕਦੇ ਹੋ, ਉਹ ਅਕਸਰ ਹੀ ਇਹ ਮੁੱਦੇ ਨੂੰ ਦਬਾਉਂਦੇ ਰਹੇ ਨੇ। ਮੈਂ ਇਸ ਕਰਕੇ ਇਹ ਸਵਾਲ ਕਰਨਾ ਜ਼ਰੂਰੀ ਸਮਝਿਆ।
ਨਹੀਂ ਮੈਡਮ, ਇਹ ਤਾਂ ਆਪਣਾ ਮੈਨੂੰ ਹਾਲੇ ਤੱਕ ਤਾਂ ਮੈਨੂੰ ਕਦੇ ਨਹੀਂ ਹੋਇਆ ਇਹਦਾ ਇਹਦੇ ਨਾਲ ਮੇਰਾ ਟੱਕਰਾ।
ਹੂੰ ਜੀ
ਹੁਣ ਦੇਖੋ ਇਨ ਫਿਊਚਰ ਕੀ ਹੁੰਦਾ, ਕਿਵੇਂ ਹੈ।
ਹੂੰ ਸਭ ਤੋਂ ਪਹਿਲਾਂ ਜਾ ਕੇ ਹੁਣ ਲੋਕ ਸਭਾ ਦੇ ਵਿੱਚ ਕਿਹੜਾ ਮੁੱਦਾ ਭਾਈ ਸਰਬਜੀਤ ਸਿੰਘ ਖਾਲਸਾ ਹੋਰਾਂ ਦੇ ਵੱਲੋਂ ਚੁੱਕਿਆ ਜਾਏਗਾ?
ਮੈਡਮ, ਮੇਰੇ ਨਾ ਤਿੰਨ ਮੁੱਦੇ ਹੈ, ਤਿੰਨੇ ਮੇਰੇ ਹੌਟ ਲਿਸਟ ਤੇ ਹੈ।
ਹੂੰ ਜੀ।
ਤੇ ਇੱਕ ਤਾਂ ਹੈ ਕਿਸਾਨਾਂ ਦਾ ਮੁੱਦਾ ਐਮ ਐਸ ਪੀ ਦਾ, ਇੱਕ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਮੁੱਦਾ, ਬਈ ਜਿਹੜਾ ਇਹਦੀ ਬੇਅਦਬੀ ਕਰਦਾ ਹੈ ਮਹਾਰਾਜ ਦੀ, ਉਹਦੀ ਨਾ ਮਤਲਬ ਸਜ਼ਾ ਜਿਹੜੀ ਤਿੰਨ ਸਾਲ ਹੈ ਘੱਟ ਹੈ।
ਹੂੰ ਜੀ।
ਅਸੀਂ ਸਮਝਦੇ ਆ ਬਈ ਉਹਨੂੰ ਮਿਨੀਮਮ ਲਾਈਫ ਇੰਪ੍ਰਿਜ਼ਨਮੈਂਟ ਹੋਣੀ ਚਾਹੀਦੀ ਹੈ ਤੇ ਮੈਕਸਿਮਮ ਡੈਥ ਸੈਂਟੈਂਸ ਹੋਣਾ ਚਾਹੀਦਾ ਹੈ।
ਹੂੰ
ਤੇ ਤੀਜਾ ਹੈ ਜਿਹੜਾ ਉਹ ਹੈ ਬੰਦੀ ਸਿੰਘ, ਵੀ ਬੰਦੀ ਸਿੰਘਾਂ ਨੂੰ ਰਿਹਾ ਕਰਨਾ ਚਾਹੀਦਾ।
ਜੀ ਹੂੰ ਇਹ ਤਿੰਨ ਮੁੱਦੇ ਚੁੱਕੋਗੇ, ਪਰ ਅੰਮ੍ਰਿਤਪਾਲ ਸਿੰਘ ਉਹ ਵੀ ਆਜ਼ਾਦ ਲੜੇ ਸੀਗੇ ਤੇ ਉਹਨਾਂ ਦੀ ਕਮੀ ਮਹਿਸੂਸ ਹੋਈ ਜਦੋਂ ਪਾਰਲੀਮੈਂਟ 'ਚ ਜਾ ਕੇ ਤੁਸੀਂ ਪਹੁੰਚੇ ਤੇ ਤੁਹਾਡੇ ਸਾਥੀ ਮੌਜੂਦ ਨਹੀਂ ਸੀ?
ਹਾਂ ਹਾਂਜੀ, ਫਰਕ ਤਾਂ ਪੈਂਦਾ ਹੀ ਹੈ ਮੈਡਮ। ਮਤਲਬ ਜਿੱਦਾਂ ਨਾ ਅਸੀਂ ਦੋ ਜਣੇ ਜਣੇ ਹੋਵਾਂਗੇ ਤਾਂ ਕੋਈ ਮਤਲਬ ਬੰਦਾ ਸਲਾਹ ਕਰਦਾ ਹੈ ਨਾ, ਕਈ ਤਰ੍ਹਾਂ ਦੀਆਂ, ਤੁਸੀਂ ਵੀ ਸਮਝਦੇ ਹੋ ਵੀ ਬਹੁਤ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਹੈ ਬਈ ਆਪਾਂ ਜਿਹੜੀਆਂ ਇੱਕ ਦੂਜੇ ਨਾਲ ਸਲਾਹ ਕਰ ਸਕਦੇ ਹਾਂ।
ਹੂੰ ਜੀ। ਹੂੰ
ਹਾਂ,
ਰਵਨੀਤ ਸਿੰਘ ਬਿੱਟੂ ਕਹਿੰਦੇ ਨੇ ਵੀ ਜੇ ਅੰਮ੍ਰਿਤਪਾਲ ਨੂੰ ਲੈ ਕੇ ਉਹਨਾਂ ਦੇ ਮਾਤਾ-ਪਿਤਾ ਮੈਨੂੰ ਮਿਲਣਗੇ, ਮੈਂ ਉਹਨਾਂ ਦੀ ਮਦਦ ਕਰਾਂਗਾ। ਤੁਹਾਨੂੰ ਲੱਗਦਾ ਹੈ ਵੀ ਤੁਹਾਨੂੰ ਵੀ ਮਦਦ ਲੈਣੀ ਚਾਹੀਦੀ ਉਹਨਾਂ ਤੋਂ, ਕਿਉਂਕਿ ਕਿਉਂਕਿ
ਮੈਨੂੰ ਕਾਹਦੀ ਲੈਣੀ ਚਾਹੀਦੀ ਹੈ?
ਰਣਜੀਤ ਸਿੰਘ ਖਾਲਸਾ ਜੀ।
ਤੁਹਾਡੇ ਉਹ ਸਾਥੀ ਨੇ ਅੰਮ੍ਰਿਤਪਾਲ ਸਿੰਘ ਜੀ?
ਕਿਸ ਤੋਂ ਲੈਣੀ ਚਾਹੀਦੀ ਹੈ? ਬਿੱਟੂ ਤੋਂ?
ਬਿੱਟੂ ਤੋਂ।
ਨਹੀਂ ਨਹੀਂ, ਮੈਂ ਨਹੀਂ ਸਮਝਦਾ ਵੀ ਮੈਨੂੰ ਉਹਦੀ ਲੋੜ ਹੈ।
ਹੂੰ
ਮੈਂ ਆਪਣੇ ਬਿਹਾਫ ਤੇ ਮੈਂ ਸਪੀਕਰ ਨਾਲ ਗੱਲ ਕਰੂੰਗਾ ਹੁਣ ਮੈਂ ਜਾ ਕੇ, ਫਿਰ ਸਪੀਕਰ ਤੋਂ ਟਾਈਮ ਲੈ ਕੇ ਤੇ ਮੈਂ ਅੰਮ੍ਰਿਤਪਾਲ ਬਾਈ ਦੇ ਘਰਦਿਆਂ ਨੂੰ ਬੁਲਾਵਾਂਗੇ ਅਸੀਂ ਪਾਰਲੀਮੈਂਟ ਦੇ ਵਿੱਚ।
ਜੀ। ਹੂੰ ਜੀ।
ਮੈਂ ਸਪੀਕਰ ਨਾਲ ਮੀਟਿੰਗ ਕਰਵਾਉਂਗਾ ਉਹਨਾਂ ਦੀ।
ਹੂੰ
ਤੇ ਬਈ ਪਹਿਲਾਂ ਤਾਂ ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਉਹਨੂੰ ਸਹੁੰ ਚੁਕਾਉਣੀ ਚਾਹੀਦੀ ਹੈ।
ਜੀ।
ਦੇਖੋ, ਹਾਰੇ ਹੋਏ ਨੂੰ ਮੰਤਰੀ ਬਣਾ ਕੇ ਸਹੁੰ ਚੁਕਾਤੀ, ਜਿੱਤੇ ਹੋਏ ਨੂੰ ਹਾਲੇ ਤੱਕ ਸਹੁੰ ਨਹੀਂ ਚੁਕਾਈ।
ਹੂੰ
ਤੇ ਆਉਣਾ ਵੈਸੇ ਤਾਂ ਮੈਨੂੰ ਬਹੁਤ ਐਕਸਪੈਕਟੇਸ਼ਨ ਸੀਗੀਆਂ ਵੀ ਉਹ ਆਊਗਾ, ਮਿਲੂੰਗਾ ਮੈਂ, ਹਨਾ, ਬਹੁਤ ਫਰਕ ਹੋ ਜਾਂਦਾ ਗੱਲ ਦਾ, ਪਰ ਨਹੀਂ, ਉਹ ਉਹਨੂੰ ਲੈ ਕੇ ਨਹੀਂ ਆਂਦਾ।
ਹੂੰ
ਤੇ ਹੁਣ ਕੋਈ ਨਹੀਂ, ਦੇਖਦੇ ਆ ਜੀ, ਮੈਂ ਉਹਨਾਂ ਨੂੰ ਬੁਲਾਉਂਗਾ। ਫਿਰ ਮੈਂ ਕੀਤੀ ਸੀ ਗੱਲ ਵੈਸੇ, ਮੈਂ ਨਹੀਂ ਉੱਥੇ ਪਾਰਲੀਮੈਂਟ ਦੇ ਵਿੱਚ ਕੀਤੀ ਸੀ ਪੇਰੈਂਟਸ ਨੂੰ ਮਿਲਾਉਣ ਵਾਸਤੇ।
ਕੀ ਗੱਲਬਾਤ ਹੋਈ ਸੀ? ਜੀ। ਹੂੰ
ਉਹ ਕਹਿੰਦੇ ਜੀ ਪਹਿਲਾਂ ਤਾਂ ਤੁਸੀਂ ਜਿਹੜਾ ਇਹ ਹੈਗਾ ਇਹ ਆਪਣਾ ਸਪੀਕਰ, ਇਹਦਾ ਜਿਹੜਾ ਪ੍ਰਾਈਵੇਟ ਸੈਕਟਰੀ ਆ, ਤੁਸੀਂ ਉਹਨੂੰ ਮਿਲੋ। ਉਹ ਮਿਲੋਗੇ ਤਾਂ ਫਿਰ ਉਹ ਤੁਹਾਨੂੰ ਟਾਈਮ ਦੇਵੇਗਾ, ਟਾਈਮ ਦੇਵੇਗਾ।
ਜੀ।
ਉਹ ਟਾਈਮ ਫਿਰ ਤੁਸੀਂ ਉਹਦੇ ਘਰਦਿਆਂ ਨੂੰ ਬੁਲਾਓਗੇ, ਅੰਮ੍ਰਿਤਪਾਲ ਦਿਆਂ ਨੂੰ, ਫਿਰ ਉਸ ਦਿਨ ਬੁਲਾਓਗੇ, ਫਿਰ ਉਹ ਪਾਸ ਬਣਾ ਕੇ, ਖੁਦ ਹੀ ਪਾਸ ਬਣਾ ਕੇ ਦਊਗਾ, ਫਿਰ ਤੁਸੀਂ ਮਿਲ ਸਕਦੇ ਹੋ ਉਹਨੂੰ।
ਹੂੰ ਹੂੰ
ਅਸੀਂ ਚਾਹੁੰਦੇ ਹਾਂ ਵੀ ਉਹਦੇ ਨਾਲ ਵੀ ਗੱਲ ਕੀਤੀ ਜਾਏ ਜੀ, ਵੀ ਜਿੱਤਿਆ ਹੋਇਆ ਐਮਪੀ ਹੈ ਤੇ ਉਹਨੂੰ ਨਹੀਂ ਲਿਆਂਦਾ ਜਾ ਰਿਹਾ, ਵੀ ਇਹਦੇ ਬਾਰੇ ਗੱਲ ਕਰਾਂਗੇ।
ਜੀ, ਇੱਕ ਚੀਜ਼ ਕਲੀਅਰ ਕਰੋ, ਜਿਸ ਟਾਈਮ ਤੁਸੀਂ ਚੋਣ ਪ੍ਰਚਾਰ ਕਰ ਰਹੇ ਸੀਗੇ, ਲੋਕਾਂ ਦਾ ਬਹੁਤ ਵੱਡਾ ਹਜੂਮ ਤੁਹਾਡੇ ਹੱਕ ਦੇ ਵਿੱਚ ਸੀ, ਲੱਗਦਾ ਸੀ ਵੀ ਤੁਸੀਂ ਜਿੱਤ ਜਾਓਗੇ?
ਹਾਂਜੀ ਹਾਂ ਮੈਡਮ, ਅਖੀਰਲੇ ਪੱਚੀ ਛੱਬੀ ਸਤਾਈ ਤਰੀਕ ਤੋਂ ਤਾਂ ਸਾਨੂੰ ਹੋ ਗਿਆ ਸੀ ਵੀ ਹੁਣ ਨਹੀਂ ਹਾਰਦੇ।
ਹੂੰ
ਇਹ ਤਾਂ ਨਾ ਮੈਡਮ ਸਾਨੂੰ ਸ਼ੁਰੂ ਤੋਂ ਸੀਗੀ ਇੱਕ ਗੱਲ, ਸਾਨੂੰ ਇਹ ਸੀ ਵੀ ਜੇ ਪਿੰਡਾਂ ਦੇ ਵਿੱਚ ਲੋਕਾਂ ਦੇ ਵਿੱਚ ਇਹ ਗੱਲ ਚੱਲ ਪਈ ਨਾ ਵੀ ਮੁਕਾਬਲਾ ਸਰਬਜੀਤ ਸਿੰਘ ਖਾਲਸਾ ਤੇ ਕਰਮਜੀਤ ਅਨਮੋਲ ਦਾ ਹੈ, ਜੇ ਕੰਪੀਟੀਸ਼ਨ ਦੇ ਵਿੱਚ ਅਸੀਂ ਦੋ ਆ ਗਏ ਫਿਰ ਅਸੀਂ ਹਾਰਦੇ ਨਹੀਂ ਹੈ, ਡੈਫੀਨੇਟ ਹੈ।
ਜੀ। ਹੂੰ ਅੱਛਾ।
ਕਿਉਂਕਿ ਮੈਡਮ ਇਹਦੇ ਵਿੱਚ ਨਾ ਕਈ ਜਿੱਦਾਂ ਹੁਣ ਬਾਦਲ ਦਲ ਦੇ ਸੀ, ਕਾਂਗਰਸ ਦੇ ਸੀ, ਹੈ ਤਾਂ ਵਿੱਚ ਸਿੱਖ ਬਹੁਤ ਹੈ ਨਾ, ਸਿੱਖ ਮਾਈਂਡਡ ਲੋਕ।
ਹੂੰ ਹੂੰ
ਮੈਨੂੰ ਇਹ ਸੀ ਵੀ ਜਿਹੜੇ ਕੱਟੜ ਕਾਂਗਰਸੀ ਹੈ, ਕੱਟੜ ਬਾਦਲ ਵਾਲੇ ਆ, ਅਰੇ ਹੋਰ ਹੈ, ਉਹਨਾਂ ਨੇ ਜਦੋਂ ਦੇਖਣਾ ਨਾ ਯਾਰ ਵੀ ਸਾਡਾ ਤਾਂ ਕੈਂਡੀਡੇਟ ਹਾਰ ਗਿਆ, ਬਈ ਇਹਨੂੰ ਵੋਟ ਪਾ ਕੇ ਤਾਂ ਕੋਈ ਫਾਇਦਾ ਨਹੀਂ ਹੋਣਾ।
ਹੂੰ ਜੀ।
ਬਈ ਜਿਹੜੇ ਸਿੱਖ ਨੂੰ ਦਰਬਾਰ ਸਾਹਿਬ ਨੂੰ ਮੰਨਦੇ ਆ, ਹਨਾ, ਬਈ ਇਹ ਮੰਨਦੇ ਆ ਵੀ ਜਿਹੜੇ ਬਈ ਸਾਡੇ ਫਾਦਰ ਸਾਹਿਬ ਨੇ ਜੋ ਕੀਤਾ ਠੀਕ ਕੀਤਾ, ਬਈ ਉਹ ਫਿਰ ਆਪਣੀ ਪਾਰਟੀ ਤੋਂ ਉੱਠ ਕੇ ਸਾਨੂੰ ਵੋਟ ਜ਼ਰੂਰ ਪਾਉਣਗੇ, ਕਿਉਂਕਿ ਉਹਨਾਂ ਨੂੰ ਪਤਾ ਹੈ ਨਾ ਵੀ ਜਿੱਦਾਂ ਹੁਣ ਸਾਡਾ ਹੁਣ ਮੈਨੂੰ ਹੋਵੇ ਯਾਰ ਵੀ ਮੇਰਾ ਬੰਦਾ ਤਾਂ ਹਾਰ ਹੀ ਗਿਆ, ਬਈ ਮੈਂ ਯਾਰ ਇਹਨੂੰ ਵੋਟ ਕਿਉਂ ਪਾਉਣੀ, ਵੀ ਮੈਂ ਸਰਬਜੀਤ ਨੂੰ ਪਾਵਾਂ, ਨਾਲੇ ਮੇਰੀ ਪੰਥ ਦੇ ਲੇਖੇ ਲੱਗੂਗੀ ਵੋਟ, ਵੀ ਜਿਤਾਉਣ 'ਚ ਸਾਡੀ ਵੀ ਹਿੱਸੇਦਾਰੀ ਹੋਏਗੀ, ਹਨਾ।
ਹੂੰ ਜੀ। ਹੂੰ ਹੂੰ ਜੀ। ਹੂੰ
ਫਿਰ ਉਵੇਂ ਮੈਨੂੰ ਬਹੁਤ ਉਮੀਦ ਸੀ ਬਈ ਫੇਰ ਨਹੀਂ ਅਸੀਂ ਹਾਰਦੇ, ਤੇ ਹੋਇਆ ਵੀ ਉਵੇਂ।
ਹੂੰ ਜਿਸ ਟਾਈਮ ਨਤੀਜੇ ਆਉਣੇ ਸ਼ੁਰੂ ਹੋਏ, ਪਹਿਲੇ ਪੜਾਅ ਤੋਂ ਲੈ ਕੇ ਤੁਸੀਂ ਚੌਥੇ ਪੜਾਅ ਤੱਕ, ਮੈਨੂੰ ਲੱਗਦਾ ਵੀ ਮਾਰਜਨ ਦੇ ਵਿੱਚ ਰਹੇ ਹੋ, ਪਹਿਲੇ ਨੰਬਰ ਤੇ ਰਹੇ ਹੋ।
ਹਾਂ ਹਾਂਜੀ, ਪਹਿਲਾਂ ਬਸ ਮੈਡਮ ਜਦੋਂ ਅਸੀਂ ਕਾਊਂਟਿੰਗ ਸ਼ੁਰੂ ਹੋਈ
ਜੀ ਸਿੰਘ ਖਾਲਸਾ ਹੈ ਜੀ।
ਹੂੰ
ਹੈ, ਉਦੋਂ ਇੱਕ ਵਾਰੀ ਪਹਿਲੇ ਰਾਊਂਡ ਦੇ ਵਿੱਚ ਇੱਕ ਵਾਰੀ ਉਹਦੀ ਤਿੰਨ ਹਜ਼ਾਰ ਦੀ ਲੀਡ ਆਈ ਹੈ, ਫਿਰ ਉਸ ਤੋਂ ਬਾਅਦ ਨਹੀਂ ਆਈ।
ਹਾਂ ਜੀ।
ਉਹ ਉਸ ਤੋਂ ਸਾਡੇ ਤੋਂ ਜਾਣ ਤੋਂ ਪਹਿਲਾਂ ਹੀ ਆ ਗਈ ਸੀ।
ਹੂੰ
ਜਦੋਂ ਅਸੀਂ ਗਏ ਹੈ, ਕਹਿੰਦੇ ਹੁਣ ਆਪਣੀ ਲੀਡ ਹੈ, ਵੀ ਪਹਿਲਾਂ ਇਹਦੀ ਤਿੰਨ ਹਜ਼ਾਰ ਦੀ ਲੀਡ ਆ ਗਈ ਸੀ, ਪਰ ਫਿਰ ਜਦੋਂ ਉਸ ਤੋਂ ਬਾਅਦ ਇੱਕੇ ਵਾਰੀ ਆਈ ਹੈ, ਮੁੜ ਕੇ ਉਹਦੀ ਲੀਡ ਨਹੀਂ ਆਈ, ਫਿਰ ਸਾਰਾ ਅਸੀਂ ਲੀਡ ਕੀਤਾ ਹੈ।
ਹੂੰ ਹੂੰ ਬਿਲਕੁਲ, ਉਸ ਟਾਈਮ ਉਸ ਤੋਂ ਬਾਅਦ ਸਰਬਜੀਤ ਸਿੰਘ ਖਾਲਸਾ ਨੇ ਕਿਸੇ ਨੂੰ ਨੇੜੇ ਨਹੀਂ ਲੱਗਣ ਦਿੱਤਾ।
ਨਹੀਂ ਲੱਗਣ ਦਿੱਤਾ ਸੀ ਮਹਾਰਾਜ ਨੇ, ਨਹੀਂ ਨੇੜੇ ਲੱਗਣ ਦਿੱਤਾ ਮੇਰੇ ਕਿਸੇ ਨੂੰ।
ਤੇ ਜੇ ਜਦੋਂ ਚਲੋ ਸਾਰੇ ਰਾਊਂਡ ਕਲੀਅਰ ਹੋ ਗਏ, ਮੋਹਰ ਲੱਗ ਗਈ ਵੀ ਸਰਬਜੀਤ ਸਿੰਘ ਖਾਲਸਾ ਨੂੰ ਐਮਪੀ ਚੁਣ ਲਿਆ ਫਰੀਦਕੋਟ ਦੇ ਹਲਕੇ ਲੋਕਾਂ ਨੇ, ਤੇ ਉਸ ਟਾਈਮ ਆਪਣੇ ਫਾਦਰ ਸਾਹਿਬ ਦੀ ਯਾਦ ਆਈ ਸੀ?
ਹਾਂਜੀ ਹਾਂਜੀ, ਜਿੱਤ ਗਏ। ਹਾਂਜੀ ਹਾਂਜੀ, ਬਿਲਕੁਲ ਜੀ, ਜੋ ਵੀ ਹੈ ਮੈਂ ਉਹਨਾਂ ਕਰਕੇ ਹੀ ਹੈ।
ਹੂੰ
ਦੇਖੋ, ਮੇਰੀ ਇੰਡੀਵਿਜੂਅਲ ਤਾਂ ਕੋਈ ਪਰਸਨੈਲਿਟੀ ਹੈ ਨਹੀਂ, ਹੈ ਨਾ, ਕੋਈ ਮਤਲਬ ਕੋਈ ਮੇਰੀ ਜਿਹਨੂੰ ਕਹੀਦਾ ਹੈ ਬਈ ਪਹਿਚਾਣ ਨਹੀਂ ਹੈ, ਕਿਉਂਕਿ ਸਰਬਜੀਤ ਸਿੰਘ ਤਾਂ ਬਹੁਤ ਘੁੰਮਦੇ ਆ, ਤੇ ਜੋ ਮੈਨੂੰ ਜੇ ਦੁਨੀਆ ਜਾਣਦੀ ਹੈ ਤਾਂ ਮੇਰੇ ਫਾਦਰ ਸਾਹਿਬ ਕਰਕੇ ਹੀ ਹੈ ਵੀ ਇਹ ਸ਼ਹੀਦ ਬੇਅੰਤ ਸਿੰਘ ਦਾ ਬੇਟਾ ਹੈ।
ਹੂੰ ਹੂੰ ਜੀ।
ਸਰਬਜੀਤ ਸਿੰਘ ਬਹੁਤ ਹੈ ਦੁਨੀਆ 'ਚ, ਕਿਸੇ ਦੇ ਮਗਰ ਕੀ ਲੱਗਦਾ, ਕਿਸੇ ਦੇ ਮਗਰ ਸਨ ਆਫ ਕੀ ਲੱਗਦਾ, ਪਰ ਮੇਰੇ ਨਾਂ ਦੇ ਮਗਰ ਸ਼ਹੀਦ ਭਾਈ ਬੇਅੰਤ ਸਿੰਘ ਲੱਗਦਾ ਹੈ ਨਾ, ਫਿਰ ਗੱਲ ਵੱਖਰੀ ਹੋ ਜਾਂਦੀ ਹੈ।
ਹੂੰ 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 ਫਿਰ ਉਸ ਟਾਈਮ ਇਹ ਅਹਿਸਾਸ ਹੋਇਆ ਸੀ ਵੀ ਕੌਮ ਨੇ ਜੋ ਤੁਹਾਡੇ ਪਿਤਾ ਨੂੰ ਪਿਤਾ ਨੇ ਕੁਰਬਾਨੀ ਦਿੱਤੀ ਸੀ, ਉਹ ਕੁਰਬਾਨੀ ਨੂੰ ਲੇਖੇ ਲਾਤਾ?
ਹਾਂਜੀ ਹਾਂਜੀ, ਬਿਲਕੁਲ ਜੀ, ਬਹੁਤ ਮਾਣ ਵੀ ਮਹਿਸੂਸ ਹੋਇਆ ਮੈਨੂੰ।
ਹੂੰ ਹੂੰ
ਮੈਨੂੰ ਫਿਰ ਇੱਕ ਗੱਲ ਦਾ ਮਾਣ ਬਹੁਤ ਮਹਿਸੂਸ ਹੁੰਦਾ ਸੀ ਯਾਰ ਵੀ ਚਾਲੀ ਸਾਲ ਹੋ ਗਏ ਬਦਲਾ ਲਏ ਨੂੰ, ਬਈ ਜਦ ਹੁਣ ਪਾਰਲੀਮੈਂਟ ਦੇ ਵਿੱਚ ਜਾਊਂਗਾ, ਬਈ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਦੇ ਲੀਡਰ ਹੈ, ਤੇ ਅਸੀਂ ਵੀ ਫਿਰ ਸਿਰ ਉੱਚਾ ਕਰਕੇ ਹੀ ਜਾਵਾਂਗੇ, ਬਈ ਮਾਣ ਹੈ ਵੀ ਚਾਲੀ ਸਾਲ ਬਾਅਦ ਵੀ ਕੌਮ ਨੇ ਉਹਦੇ ਪੁੱਤ ਨੂੰ ਜਿਤਾਇਆ ਜਿਹਨੇ ਦਰਬਾਰ ਸਾਹਿਬ ਦਾ ਬਦਲਾ ਲਿੱਤਾ ਸੀ।
ਬਿਲਕੁਲ। ਹੂੰ ਹੂੰ ਜੀ ਬਿਲਕੁਲ।
ਬਹੁਤ ਮੈਡਮ ਇਹ ਨਾ ਤੁਸੀਂ ਮਤਲਬ ਇਹ ਨਾ ਇਹ ਗੱਲ ਇਹ ਦਰਸਾਉਂਦੀ ਆ ਵੀ ਜੋ ਸਾਡੇ ਫਾਦਰ ਸਾਹਿਬ ਨੇ ਕੀਤਾ ਸੀ ਉਹ ਠੀਕ ਕੀਤਾ ਸੀ।
ਹੂੰ ਹੂੰ ਬਿਲਕੁਲ।
ਅੱਜ ਵੀ ਮਤਲਬ ਜਿੱਦਾਂ ਹੁਣ ਮੈਡਮ ਮੈਨੂੰ ਚਾਲੀ ਸਾਲ ਬਾਅਦ ਵੀ ਕੌਮ ਨੇ ਜਿਤਾਇਆ, ਤਾਂ ਦਿਸ ਮੀਨਸ ਕਿ ਉਹਨਾਂ ਨੇ ਜੋ ਕੀਤਾ ਠੀਕ ਕੀਤਾ, ਹੈ ਨਾ?
ਹੂੰ।
ਬਹੁਤ ਵੱਡੀ ਗੱਲ ਹੈ ਮੈਡਮ, ਚਾਲੀ ਸਾਲ ਬਾਅਦ ਤਾਂ ਲੋਕ ਭੁੱਲ ਜਾਂਦੇ ਆ, ਇੱਕ ਜਨਰੇਸ਼ਨ ਗੈਪ ਪੈ ਜਾਂਦਾ, ਇੱਕ ਇੱਕ ਕੀ ਡੇਢ ਜਨਰੇਸ਼ਨ ਗੈਪ ਹੀ ਪੈ ਜਾਂਦਾ।
ਬਿਲਕੁਲ। ਇਹ ਜੀ।
ਮੈਂ ਸਮਝਦਾ ਵੀ ਪੱਚੀ ਤੀਹ ਸਾਲ ਦੀ ਇੱਕ ਜਨਰੇਸ਼ਨ ਗੈਪ ਹੁੰਦਾ, ਤੇ ਮਤਲਬ ਫਿਰ ਵੀ ਲੋਕਾਂ ਨੇ ਜਿਤਾਇਆ, ਮੈਂ ਬਹੁਤ ਪ੍ਰਾਊਡ ਫੀਲ ਕਰਦਾ ਹਾਂ।
ਹੂੰ। ਹੂੰ। ਹੂੰ ਤੇ ਇਸ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ, ਤੁਸੀਂ ਇਸ ਪਹਿਲਾਂ ਵੀ ਬਹੁਤ ਸਾਰੀਆਂ ਚੋਣਾਂ ਹੋਈਆਂ ਨੇ, ਉਸ ਟਾਈਮ ਸਰਬਜੀਤ ਸਿੰਘ ਖਾਲਸਾ ਮੈਦਾਨ 'ਚ ਕਿਉਂ ਨਹੀਂ ਆਏ ਹੈਗੇ?
ਹਾਂਜੀ।
ਇੱਕਦਮ ਉਹਨਾਂ ਦਾ ਤੁਹਾਡਾ ਮਨ ਕਿਵੇਂ ਬਣ ਜਾਂਦਾ ਵੀ ਮੈਂ ਹੂੰ ਉਸ ਟਾਈਮ ਲੋਕਾਂ ਨੇ ਨਹੀਂ ਜਿਤਾਇਆ।
ਨਹੀਂ ਮੈਡਮ, ਮੈਂ ਪਹਿਲਾਂ ਲੜੀਆਂ ਇਹ ਚੋਣਾਂ ਚਾਰ ਚ, ਸੱਤ ਚ, ਇਸ ਵਾਰ ਵੀ ਮੈਡਮ ਮੈਂ ਜੋ ਲੜਿਆ ਨਾ ਇੰਡੀਪੈਂਡੈਂਟ ਲੜਿਆ ਇਸ ਵਾਰੀ, ਤੇ ਮੈਨੂੰ ਲੋਕਾਂ ਨੇ ਬਹੁਤ ਕਿਹਾ ਇਸ ਵਾਰੀ, ਕਹਿੰਦੇ ਬਾਈ ਜੀ ਬਈ ਇਹ ਤਾਂ ਕਈ ਥਾਂ ਤੇ ਕਿਹਾ, ਕਈ ਬੰਦਿਆਂ ਨੇ ਜਿਹੜੇ ਮੇਰੇ ਮੋਹਰੀ ਸੀ, ਜਿਹੜੇ ਮੇਰੀ ਮਤਲਬ ਜ਼ਿਲ੍ਹੇ ਦੀ ਕੰਪੇਨ ਸਾਂਭਦੇ ਸੀ, ਉਹਨਾਂ ਨੇ ਵੀ ਮੈਨੂੰ ਕਿਹਾ, ਕਹਿੰਦੇ ਜੀ ਇਹ ਤਾਂ ਬਾਈ ਜੀ ਤੁਸੀਂ ਆਈ ਇੰਡੀਪੈਂਡੈਂਟ ਗਏ, ਜੇ ਤੁਸੀਂ ਕਿਸੇ ਪਾਰਟੀ ਵੱਲੋਂ ਖੜੇ ਹੁੰਦੇ ਸੀ ਅਸੀਂ ਨਹੀਂ ਤੁਹਾਡੇ ਨਾਲ ਤੁਰਨਾ ਸੀ।
ਹੂੰ। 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 ਜੀ। ਹੂੰ। ਹੂੰ। ਹੂੰ।
ਮਤਲਬ ਮੇਰੇ ਮੂੰਹ ਤੇ ਹੀ ਕਹੀ ਹੈ ਗੱਲ
ਜੀ।
ਰਣਜੀਤ ਸਿੰਘ ਖਾਲਸਾ ਹੈ ਜੀ।
ਬਈ, ਕਹਿੰਦਾ ਵੀ ਐਕਚੁਅਲੀ ਨਾ ਜਿਹੜੀ ਪੋਲੀਟੀਕਲ ਪਾਰਟੀਆਂ ਦੀ ਗੱਲ ਹੈ ਹੋਰ, ਹਨਾ, ਤੇ ਜਿਹੜੇ ਸਾਡੇ ਇਕੱਲੇ ਮੈਂ ਫਾਦਰ ਸਾਹਿਬ ਦੇ ਨਾਮ ਤੇ ਲੜੇ ਆ ਗੱਲ, ਉਹਦੀ ਲੋਕਾਂ 'ਚ ਡਿਫਰੈਂਟ ਗੱਲ ਗਈ ਹੈ, ਨਹੀਂ ਯਾਰ ਇਹ ਸ਼ਹੀਦ ਬੇਅੰਤ ਸਿੰਘ ਦਾ ਮੁੰਡਾ ਹੈ।
ਹੂੰ। ਹੂੰ। ਬਿਲਕੁਲ। ਇੱਕ ਚੀਜ਼
ਨਹੀਂ ਤਾਂ ਗੱਲ ਹੋ ਜਾਂਦੀ ਆ ਯਾਰ ਸ਼ਹੀਦ ਬੇਅੰਤ ਸਿੰਘ ਦਾ ਮੁੰਡਾ ਹੈ, ਬਾਦਲਾਂ ਦਾ ਕੈਂਡੀਡੇਟ ਹੈ, ਮਾਨ ਦਾ ਕੈਂਡੀਡੇਟ ਹੈ, ਝਾੜੂ ਦਾ ਕੈਂਡੀਡੇਟ ਹੈ, ਉਹਨਾਂ ਦਾ ਕਿੱਥੇ ਗੱਲ ਆ ਗਈ ਸ਼ਹੀਦ ਬੇਅੰਤ ਸਿੰਘ ਦਾ ਮੁੰਡਾ ਇੰਡੀਪੈਂਡੈਂਟ ਹੈ, ਆਪਣੇ ਬਾਪੂ ਦੇ ਨਾਂ ਤੇ ਚੋਣ ਲੜਦਾ ਹੈ, ਫਿਰ ਉਹ ਗੱਲ ਬਹੁਤ ਫਰਕ ਪੈ ਜਾਂਦਾ ਜੀ।
ਹੂੰ। ਹੂੰ। ਪਿੰਡ ਜੀ। ਬੜਾ ਸਾਦਾ ਜਿਹਾ ਤੁਹਾਡਾ ਜੀਵਨ ਹੈ, ਹੈਨਾ? ਤੇ ਇਹ ਸਭ ਦੇ ਵਿੱਚ ਖਰਚਾ ਕਿਵੇਂ ਮੈਨੇਜ ਕੀਤਾ?
ਹਾਂ
ਕਿਉਂਕਿ ਕੋਈ ਬੰਦਾ ਜਦੋਂ ਚੋਣ ਲੜਦਾ ਹੈ ਨਾ ਤੇ ਖਰਚਾ ਬਹੁਤ ਹੋ ਜਾਂਦਾ ਹੈ। ਇੱਕ ਇੰਟਰਵਿਊ 'ਚ ਤੁਹਾਡੀ ਮਿਸਿਸ ਬਾਰੇ ਸੁਣਿਆ ਸੀ, ਉਹ ਕਹਿੰਦੇ ਸੀ ਮੈਂ ਆਪਣੀ ਚੂੜੀਆਂ ਵੇਚੀਆਂ ਸੀਗੀਆਂ।
ਹਾਂ
ਉਹ ਕਿੱਸਾ ਸਾਂਝਾ ਕਰੋ।
ਮੈਡਮ ਮੈਂ ਨਾ ਜਦੋਂ ਮੈਂ ਨਾ ਬਾਈ ਜੀ ਐ ਮੇਰੇ ਗੁਰਸੇਵਕ ਸਿੰਘ ਜਵਾਰ ਕੇ, ਤੇ ਉਹਨਾਂ ਦੋ ਮਹੀਨੇ ਪਹਿਲਾਂ ਇਲੈਕਸ਼ਨ ਦੀ VOTING ਦੀ ਡੇਟ ਤੋਂ ਦੋ ਮਹੀਨੇ ਪਹਿਲਾਂ ਤੋਂ ਮੇਰੇ ਮਗਰ ਪੈ ਗਏ, ਬਈ ਤੂੰ ਲੜ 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 ਚੋਣ।
ਹੂੰ। ਹੂੰ। ਜੀ।
ਮੈਂ ਨਾ ਇਹਨਾਂ ਨੂੰ ਟਾਲੀ ਗਿਆ, ਮੈਂ ਇਹਨਾਂ ਨੂੰ ਕਹਿ ਦਿਆ ਕਰਾਂ ਮੈਂ ਕੱਲ੍ਹ ਆ ਗਿਆ, ਮੈਂ ਪਰਸੋਂ ਆ ਗਿਆ, ਮੈਂ ਬਾਈ ਜੀ ਦੋ ਦਿਨ ਹੋਰ ਦੇ ਦਿਓ ਮੈਂ ਆ ਗਿਆ, ਮੈਂ ਮਹੀਨਾ ਕੱਢਤਾ।
ਹੂੰ।
ਫਿਰ ਇਹ ਬਾਈ ਹਟੇ ਨਹੀਂ, ਕਹਿੰਦੇ ਬਾਈ ਜੀ ਦੇਖ ਲੈ ਹੁਣ ਇੱਕ ਮਹੀਨਾ ਰਹਿ ਗਿਆ, ਫਿਰ ਗੁੱਸੇ ਹੋ ਗਏ, ਕਹਿੰਦੇ ਦੇਖ ਜੇ ਆਣਾ ਆ ਜਾ, ਫਿਰ ਨਹੀਂ ਤਾਂ ਫਿਰ ਆਪਣੀ ਵੀ ਸਤਿ ਸ੍ਰੀ ਅਕਾਲ ਹੈ, ਬਈ ਤੂੰ ਬਈ ਮੇਰੀ ਗੱਲ ਨਹੀਂ ਮੰਨਦਾ, ਬਈ ਸਿਆਸੀ ਸਮੀਕਰਨ ਇਸ ਵਾਰੀ ਆਪਣੇ ਹੱਕ ਦੇ ਹੈ, ਬਈ ਤੈਨੂੰ ਨਹੀਂ ਪਤਾ ਗੱਲ, ਮੈਂ ਜਿਹੜੀ ਗੱਲ ਦੇਖ ਰਿਹਾ ਉਹ ਆਪਣੇ ਹੱਕ ਦੀ ਹੈ, ਬਈ ਸਾਰੀਆਂ ਪਾਰਟੀਆਂ ਤੋਂ ਲੋਕਾਂ ਦਾ ਮਨ ਉੱਠਿਆ ਹੋਇਆ ਹੈ, ਹਨਾ, ਬਈ ਆਪਾਂ ਇੰਡੀਪੈਂਡੈਂਟ ਲੜਾਂਗੇ, ਬਈ ਆਪਾਂ ਇੱਕ ਤਾਂ ਇੰਡੀਪੈਂਡੈਂਟ ਲੜਾਂਗੇ, ਇੱਕ ਕਿਸੇ ਕੋਲ ਜਾ ਕੇ ਨਹੀਂ ਕਹਿਣਾ ਵੀ ਸਾਡੀ ਮਦਦ ਕਰੋ।
ਹੂੰ। ਹੂੰ। ਹੂੰ।
ਇਹ ਵੀ ਅਸੀਂ ਸੋਚ ਕੇ ਤੁਰੇ ਸੀ ਘਰੋਂ, ਬਈ ਕਿਸੇ ਪਾਰਟੀ ਦੇ ਜਾਂ ਕਿਸੇ ਇੰਡੀਵਿਜੂਅਲ ਬੰਦੇ ਕੋਲ ਜਾ ਕੇ ਕਹਿਣਾ ਨਹੀਂ ਹੈ ਯਾਰ ਵੀ ਸਾਡੀ ਮਦਦ ਕਰੋ, ਸਾਨੂੰ ਤੁਹਾਡੀ ਲੋੜ ਹੈ।
ਅੱਛਾ ਜੀ।
ਬਸ ਫਿਰ ਉਹ ਅੱਛਾ, ਜਿਹੜੇ ਮੇਰੇ ਮਿਸਿਸ ਸੀ ਉਹ ਵੀ ਮੈਨੂੰ ਬਹੁਤ ਪੁਸ਼ਅਪ ਕਰਦੇ ਸੀ, ਲੜੋ ਲੜੋ ਲੜੋ, ਤੇ ਉਹ ਵੀ ਇੱਕ ਗੱਲ ਤੇ ਬਹੁਤ ਜ਼ੋਰ ਦਿੰਦੇ ਸੀ। ਉੱਦਾਂ ਨਾ ਮੇਰੇ ਫਾਦਰ ਸਾਹਿਬ ਦੀ ਬਹੁਤ ਰਿਸਪੈਕਟ ਹੈ ਉਹਨਾਂ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ, ਤੇ ਉਹ ਵੀ ਮੈਨੂੰ ਇਹੀ ਕਹਿੰਦੇ ਸੀ ਜੀ ਤੁਸੀਂ ਇੰਡੀਪੈਂਡੈਂਟ ਲੜਨਾ ਹੈ, ਇੰਡੀਪੈਂਡੈਂਟ ਲੜਨਾ, ਇੰਡੀਪੈਂਡੈਂਟ ਲੜਨਾ।
ਹੂੰ ਹੂੰ
ਫਿਰ ਅਖੀਰ 'ਚ ਮੈਂ ਕਿਹਾ ਵੀ ਮੇਰੇ ਕੋਲ ਤਾਂ ਪੈਸੇ ਹੈ ਨਹੀਂ, ਮੈਂ ਕਿਹਾ ਵੀ ਤੈਨੂੰ ਤਾਂ ਪਤਾ ਹੀ ਹੈ, ਹੈਨਾ ਸਾਰੀ ਗੱਲ ਦਾ।
ਹੂੰ
ਉਹਨੇ ਆਪਣੀ ਇੱਕ ਸੋਨੇ ਦੀ ਚੂੜੀ ਜਾ ਕੇ ਵੇਚੀ, ਮੈਨੂੰ ਸੱਤਰ ਹਜ਼ਾਰ ਰੁਪਈਏ ਦਿੱਤੇ, ਕਹਿੰਦੀ ਆਹ ਚੱਕੋ ਸੱਤਰ ਹਜ਼ਾਰ ਰੁਪਈਏ, ਜਾ ਕੇ ਤੁਸੀਂ ਇਲੈਕਸ਼ਨ ਦਾ ਕੰਮ ਕਰੋ ਸ਼ੁਰੂ। ਤੇ ਫਿਰ ਮੈਂ ਮਤਲਬ ਇੰਨੇ ਨੂੰ ਉਹਨਾਂ ਨੂੰ ਇਹ ਸੀ ਵੀ ਬਾਹਰੋਂ ਆ ਜਾਣਗੇ ਜਾਂ ਸੰਗਤ ਦੇ ਦੂਗੀ ਹੌਲੀ ਹੌਲੀ।
ਹੂੰ
ਫਿਰ ਮੈਂ ਉਹਨਾਂ ਚੋਂ ਕੁੜਤੇ ਪਜਾਮੇ ਜੇ ਸਵਾਏ, ਹੋਰ ਕਰ ਕਰਾ ਕੇ ਕੰਮ ਫਿਰ ਸਟਾਰਟ ਕੀਤਾ।
ਹੂੰ
ਉਹ ਤਾਂ ਪੈਸੇ ਤਾਂ ਸਾਡੇ ਛੇਤੀ ਮੁੱਕ ਗਏ ਸੀ।
ਜੀ। ਫਿਰ ਉਸ ਤੋਂ ਬਾਅਦ ਜੇ ਮਨ ਦੇ ਵਿੱਚ ਇਹ ਨਹੀਂ ਆਇਆ ਵੀ ਜੇ ਖੁਦਾ ਨਾ ਖਾਸਤਾ ਐਮਪੀ ਨਾ ਬਣਿਆ ਤਾਂ ਇਹ ਸਭ ਪੈਸਿਆਂ ਦਾ ਕਿਵੇਂ ਮੈਨੇਜ ਹੋਊਗਾ ਜਾਂ ਕੀ ਕਰੂੰ?
ਕੋਈ ਨਹੀਂ ਮੈਡਮ, ਉਹ ਤਾਂ ਫਿਰ ਸੋਚ ਕੇ ਹੀ ਤੁਰੇ ਸੀ ਬਈ ਨਹੀਂ ਤਾਂ ਨਾ ਸਹੀ, ਫਿਰ ਦੇਖੀ ਜਾਊਗੀ।
ਹੂੰ ਹੂੰ ਇੱਕ ਨਾ ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਜਿਵੇਂ ਸਿਮਰਨਜੀਤ ਸਿੰਘ ਮਾਨ ਨੂੰ ਲੋਕ ਸਭਾ ਦੀਆਂ ਪੌੜੀਆਂ ਚੜਾਇਆ ਜਾਂਦਾ ਲੋਕਾਂ ਦੇ ਵੱਲੋਂ, ਹੈਨਾ,
ਖਾਲਸਾ ਹੈ ਜੀ।
ਹਾਂ ਬਈ ਉਹ ਸਿੱਧੂ,
ਜਟਾਣਾ ਹੋਣਾ ਦਾ ਜ਼ਿਕਰ ਸਿੱਧੂ ਮੂਸੇਵਾਲੇ ਨੇ ਕੀਤਾ ਤਾਂ ਪੰਜਾਬੀ ਜਾਣਨ ਲੱਗ ਗਏ, ਚਾਹੇ ਉਹ ਜਸਵੰਤ ਸਿੰਘ ਖਾਲੜਾ ਹੋਰੀ ਹੋਣ ਤੇ ਉਹਨਾਂ ਨੂੰ ਵੀ ਜਾਣਨ ਲੱਗ ਗਏ।
ਹਾਂ ਹਾਂ
ਤਾਂ ਲੱਗਦਾ ਵੀ ਉਹ ਸਿੱਧੂ ਮੂਸੇਵਾਲੇ ਨੇ ਜੋ ਪਿਰਤ ਪਾਈ ਸੀ ਉਸੇ ਲਹਿਰ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਵੀ ਜਿੱਤੇ ਨੇ, ਕਿਉਂਕਿ ਲੋਕਾਂ ਦੇ ਦਿਲਾਂ 'ਚ ਉਹ ਚੀਜ਼ਾਂ ਨੇ ਬਹੁਤ ਛਾਪ ਛੱਡੀ।
ਨਹੀਂ ਨਹੀਂ ਮੈਡਮ, ਸਾਡਾ ਉਹਦਾ ਤਾਂ ਇਸ ਇਲੈਕਸ਼ਨ ਦੇ ਵਿੱਚ ਤਾਂ, ਕਿਉਂਕਿ ਇਸ ਇਲੈਕਸ਼ਨਾਂ ਦੇ ਵਿੱਚ ਤਾਂ ਉਹਦੇ ਫਾਦਰ ਸਾਹਿਬ ਨੇ ਕਲੀਅਰ ਵੇ ਦੇ ਵਿੱਚ ਹੀ ਕਾਂਗਰਸ ਦੀ ਸਪੋਰਟ ਕਰਤੀ, ਉਹਦੇ ਵਿੱਚ ਤਾਂ ਸਾਡੇ ਤੇ ਤਾਂ ਕੋਈ ਹੈ ਹੀ ਨਹੀਂ।
ਹੂੰ ਹੂੰ ਨਹੀਂ, ਜਿਹੜਾ ਸਿੱਧੂ ਮੂਸੇਵਾਲੇ ਦਾ ਇੱਕ ਗੀਤ ਆਇਆ ਸੀ, ਉਹਨੂੰ ਕਹਿੰਦੇ ਇਹਨਾਂ ਦੋ ਗਲਿਆਂ ਨੇ ਬੀਬੀ ਖਾਲੜਾ ਹਰਾਈ, ਹੈਨਾ, ਤੇ ਉਹ ਲੋਕ ਉਹ ਗੱਲਾਂ ਜਿਹੜੀਆਂ ਮੂਸੇਵਾਲਾ ਕਹਿ ਕੇ ਗਿਆ ਸੀ ਨਾ, ਤੇ ਉਹ ਗੱਲਾਂ ਨੇ ਲੋਕਾਂ ਦੇ ਦਿਲਾਂ 'ਚ ਛਾਪ ਛੱਡੀ ਸੀ।
ਨਹੀਂ ਨਹੀਂ ਮੈਡਮ, ਐਵੇਂ ਗੀਤ ਨਹੀਂ। ਨਹੀਂ ਮੈਡਮ, ਉਦੋਂ ਮਾਨ ਸਾਹਿਬ ਨੂੰ ਉਹਦਾ ਫਾਇਦਾ ਹੋਇਆ, ਐਵੇਂ ਮੈਂ ਤੁਹਾਨੂੰ ਕਹਾਂ, ਤੇ ਮੈਂ ਵੀ ਉਦੋਂ ਮਾਨ ਸਾਹਿਬ ਦੀ ਜਾ ਕੇ ਦੋ ਤਿੰਨ ਦਿਨ ਕੰਪੇਨ ਕੀਤੀ ਸੀ ਤੇ ਉਦੋਂ ਫਾਇਦਾ ਹੋਇਆ।
ਹੂੰ ਹੈ ਜੀ।
ਹੁਣ ਤਾਂ ਮੈਡਮ ਕੋਈ ਮੂਸੇ ਵਾਲੇ ਦਾ ਨਾਮ ਨਹੀਂ ਚੱਲਿਆ ਇਸ ਵਾਰੀ।
ਹੂੰ
ਇਸ ਵਾਰੀ ਤਾਂ ਉਹਦੇ ਫਾਦਰ ਸਾਹਿਬ ਨੇ ਡਾਇਰੈਕਟ ਵੀ ਕਾਂਗਰਸ ਦੀ ਸਪੋਰਟ ਕਰਤੀ ਸੀ ਉਧਰ। ਮਤਲਬ ਇਸ ਵਾਰੀ ਤਾਂ ਤੁਸੀਂ ਨਹੀਂ ਕਹਿ ਸਕਦੇ ਵੀ ਸਿੱਧੂ ਵਾਲੇ ਦਾ ਕੋਈ ਕਰੈਕਟਰ ਜਾਂ ਮਤਲਬ ਉਹਦੇ ਜਿੱਦਾਂ ਉਹਦੇ ਫੈਨ ਫੋਲੋਇੰਗ ਹਲੇ ਵੀ ਹੈ, ਨੋ ਡਾਊਟ ਹੈਗੀ ਹੈ।
ਹੂੰ ਜੀ।
ਉਹ ਤਾਂ ਫਿਰ ਜਿਵੇਂ ਉਹਦੇ ਫਾਦਰ ਸਾਹਿਬ ਕਹਿਣਗੇ ਉਹ ਉਵੇਂ ਹੀ ਚੱਲਣਗੇ, ਬੇਸ਼ੱਕ ਕਿ ਉਹਨਾਂ ਨੇ ਸਿੱਧੂ ਵਾਲੇ ਦੀ ਸੋਚ ਤੇ ਖਿਲਾਫ ਹਮਾਇਤ ਕੀਤੀ
ਹੂੰ ਪਰ ਸਿੱਧੂ ਮੂਸੇਵਾਲੇ ਨੇ ਵੀ ਤਾਂ ਕਾਂਗਰਸ ਜੁਆਇਨ ਕੀਤੀ ਸੀ।
ਉਹ ਕਾਂਗਰਸ ਵਾਲੀ, ਪਰ ਜਿੱਦਾਂ ਬਾਅਦ ਦੇ ਵਿੱਚ ਉਹ ਚਾਹੁੰਦਾ ਸੀ ਜਿਵੇਂ ਮਤਲਬ ਵੀ ਮੈਂ ਸਿੱਖ ਮਾਈਂਡਡ ਲੋਕਾਂ ਨੂੰ ਅੱਗੇ ਲੈ ਕੇ ਆਵਾਂ, ਤੇ ਕਿਉਂਕਿ ਜੋ ਉਹਦੇ ਗਾਣੇ ਸੀ, ਫਿਰ ਮੈਂ ਮੇਰੇ ਦੇਖੋ ਮੇਰੀ ਪਰਸਨਲ ਥਿੰਕਿੰਗ ਹੈ ਇਹ ਤਾਂ ਬਈ ਉਹਦੇ ਉਹਨਾਂ ਨੂੰ ਬਈ ਉਹਨਾਂ ਨੇ ਅਗੇਂਸਟ ਉਹ ਕੀਤਾ।
ਹੂੰ ਹੂੰ ਜੀ। ਹੂੰ
ਬਾਕੀ ਲੋਕੀ ਆ, ਲੋਕਾਂ ਨੇ ਤਾਂ ਫਿਰ ਜਿੱਥੇ ਉਹਦੇ ਫੋਲੋਇੰਗ ਹੈ ਉਹ ਤਾਂ ਉਹਨਾਂ ਨੇ ਉੱਥੇ ਜਾਣਾ ਹੀ ਹੈ ਜਿੱਥੇ ਉਹਦੇ ਫਾਦਰ ਸਾਹਿਬ ਕਹਿਣਗੇ।
ਹੂੰ ਮੂਸੇਵਾਲੇ ਦਾ ਮੁੱਦਾ ਚੁੱਕੋਗੇ ਕਿਉਂਕਿ ਬੜੀ ਬੇਰਹਿਮੀ ਦੇ ਨਾਲ ਕਤਲ ਹੋਇਆ ਤੇ ਇਨਸਾਫ ਅਜੇ ਤੱਕ ਨਹੀਂ ਵਿਚਾਰੇ ਮਾਪਿਆਂ ਨੂੰ ਮਿਲਿਆ।
ਮੈਡਮ, ਹੁਣ ਗੱਲ ਇਹ ਹੈ ਬਈ ਅਸੀਂ ਤਾਂ ਚਾਹੁੰਦੇ ਹਾਂ ਵੀ ਇਨਸਾਫ ਮਿਲੇ, ਪਰ ਇਹ ਹੈ ਵੀ ਜਿਹੜੇ ਉਹਦੇ ਬਾਹਰ ਉਹੀ ਨਹੀਂ, ਬੰਦੇ ਹੀ ਨਹੀਂ ਫੜ ਹੋਏ।
ਹੂੰ ਹੂੰ
ਜੇ ਉਹ ਬੰਦੇ ਫੜ ਹੋਣਗੇ ਤਾਂ ਇੰਡੀਆ ਡਿਪੋਰਟ ਹੋਣਗੇ ਉਹ। ਹੁਣ ਪਤਾ ਨਹੀਂ ਮੈਡਮ ਕੀ ਚੱਲਦਾ ਇਹਨਾਂ ਦਾ, ਕੀ ਨਹੀਂ ਚੱਲਦਾ, ਇਹ ਤਾਂ ਰੱਬ ਹੀ ਜਾਣਦਾ। ਅਸੀਂ ਤਾਂ ਕਦੇ ਇਹਦੇ ਬਾਰੇ ਐਵੇਂ ਤੁਹਾਨੂੰ ਕਹਾਂ, ਪਹਿਲਾਂ ਮਤਲਬ ਇੰਨਾ ਹੀ ਅਸੀਂ ਖਬਰਾਂ 'ਚ ਹੀ ਸੁਣਿਆ ਵੀ ਜਿਵੇਂ ਉਹਦੇ ਫਾਦਰ ਸਾਹਿਬ ਕਹਿੰਦੇ ਸੀ ਜੀ ਬਈ ਉਹ ਬੰਦੇ ਫੜੋ ਤੇ ਡਿਪੋਰਟ ਕਰੋ, ਕਿਉਂਕਿ ਉਰੇ ਭੱਜ ਭੁੱਜ ਵੀ ਗਏ ਬੰਦੇ ਤੇ ਬਾਕੀ ਬਾਹਰ ਕੁਝ ਫੜੇ ਵੀ ਹੈ, ਉਹ ਡਿਪੋਰਟ ਵੀ ਹੋ ਗਏ।
ਹੂੰ ਹੂੰ
ਹਾਂ, ਮਤਲਬ ਪੂਰੀ ਇਨਫੋਰਮੇਸ਼ਨ ਨਹੀਂ ਹੈ ਇਹਦੇ ਬਾਰੇ।
ਹੂੰ ਤੁਹਾਡੇ ਵਿਰੋਧੀ ਨਾ ਤੁਹਾਡੇ ਤੇ ਇੱਕ ਇਲਜ਼ਾਮ ਲਾਉਂਦੇ ਨੇ ਵੀ ਸਰਬਜੀਤ ਸਿੰਘ ਖਾਲਸਾ ਨੇ ਆਜ਼ਾਦ ਚੋਣ ਲੜੀ, ਕਹਿੰਦੇ ਸੀ ਮੇਰੇ ਕੋਲ ਕੁਛ ਨਹੀਂ ਹੈਗਾ, ਪਰ ਚੋਣਾਂ ਜਿੱਤਦੀ ਸਾਰ ਹੀ ਉਹਨਾਂ ਨੇ ਨਵੀਂ ਗੱਡੀ ਕਢਾ ਲਈ, ਉਹ ਪੈਸੇ ਕਿੱਥੋਂ ਆ ਗਏ?
ਹਾਂ ਮੈਡਮ, ਦੇਖੋ ਗੱਲ ਇਹ ਹੈ ਬਈ ਜਦੋਂ ਮੈਂ ਆਪਣੇ ਕਾਗਜ਼ ਭਰੇ ਹੈ, ਉਹਦੇ ਵਿੱਚ ਮੈਂ ਆਪਣੀ ਜਾਇਦਾਦ ਦਾ, ਪ੍ਰਾਪਰਟੀ ਦਾ ਸਾਰਾ ਵੇਰਵਾ ਦਿੱਤਾ, ਉਹਦੇ 'ਚ ਮੈਂ ਗਲਤ ਨਹੀਂ ਦੇ ਸਕਦਾ, ਤੁਸੀਂ ਵੀ ਸਮਝਦੇ ਹੀ ਹੋ।
ਹੂੰ ਜੀ ਬਿਲਕੁਲ।
ਤੇ ਮੈਡਮ ਇੱਕ ਨਾ ਮੈਂ ਤੁਹਾਨੂੰ ਸ਼ਾਇਦ ਪਤਾ ਹੋਊਗਾ, ਮੈਂ ਅਪੀਲ ਕੀਤੀ ਸੀ ਸਾਰੀ ਸਿੱਖ ਕੌਮ ਨੂੰ
ਸਰਬਜੀਤ ਸਿੰਘ ਖਾਲਸਾ ਹੈ ਜੀ।
ਹੂੰ
ਬਈ ਮੈਂ ਇੰਡੀਪੈਂਡੈਂਟ ਚੋਣ ਚੋਣ ਲੜ ਰਿਹਾ, ਵੀ ਮੇਰੇ ਕੋਲ ਪੈਸੇ ਨਹੀਂ ਆ, ਮੇਰੀ ਮਦਦ ਕਰੋ।
ਹੂੰ
ਮੈਡਮ ਮੈਂ ਕਹਿੰਦਾ ਵੀ ਮੇਰੇ ਇੰਡੀਪੈਂਡੈਂਟ ਹੋਣ ਕਰਕੇ ਮੇਰੀ ਇੰਨੀ ਕੁ ਮਦਦ ਕੀਤੀ ਸੰਗਤ ਨੇ, ਇੰਨੀ ਕੁ ਮਦਦ ਕੀਤੀ, ਤੇ ਉਹਨਾਂ ਨੇ ਮੈਨੂੰ ਕਿਹਾ ਜੀ ਵੀ ਤੁਹਾਨੂੰ ਗੱਡੀ ਵੀ ਲੈ ਕੇ ਦੇਵਾਂਗੇ।
ਹੂੰ
ਮੈਨੂੰ ਤਾਂ ਉਹ ਕਹਿੰਦੇ ਸੀ ਮਰਸੀਡੀਜ਼ ਲੈ ਕੇ ਦੇਣੀ ਆ, ਵੀ ਸਾਨੂੰ ਵੀ ਬਈ ਲੋਕਾਂ ਨੂੰ, ਦੁਨੀਆ ਨੂੰ ਪਤਾ ਲੱਗੇ ਪਾਰਲੀਮੈਂਟ ਦੇ ਵਿੱਚ ਬਈ ਜਿਹੜਾ ਕੌਮ ਦਾ ਸਾਡੀ ਦਾ ਲੀਡਰ ਹੈ, ਵੀ ਜਿਹੜਾ ਸਾਡੇ ਸਿੱਖ ਕੌਮ ਦਾ ਮਤਲਬ ਨੁਮਾਇੰਦਾ ਹੈ, ਉਹ ਉਹਦੇ ਕੋਲ ਵੀ ਟੌਪ ਦੀ ਘੜੀ, ਵਰਲਡ ਕਲਾਸ ਘੜੀ, ਵਰਲਡ ਕਲਾਸ ਗੱਡੀ, ਤੇ ਮਤਲਬ ਪਤਾ ਲੱਗੇ ਵੀ ਬੰਦਾ ਹੈ।
ਹੂੰ
ਤੇ ਮੈਂ ਤਾਂ ਫਿਰ ਵੀ ਉਹਨਾਂ ਨੂੰ ਕਿਹਾ ਜੀ ਨਹੀਂ, ਆਪਾਂ ਐਕਸ ਯੂ ਵੀ ਲੈ ਲੈਂਦੇ ਆ, ਵੀ ਕੋਈ ਨਹੀਂ ਬਈ ਇੰਨੀ ਵੱਡੀ ਨਹੀਂ।
ਜੀ।
ਤੇ ਉਹ ਤਾਂ ਹਲੇ ਇੱਕ ਹੋਰ ਹੈ ਸਿੰਘ, ਉਹ ਕਹਿੰਦੇ ਸੀ ਅਸੀਂ ਫੋਰਚੂਨਰ ਲੈ ਕੇ ਦੇਣੀ ਆ ਹਲੇ।
ਹੂੰ
ਮੈਂ ਉਹਨਾਂ ਨੂੰ ਕਿਹਾ ਸੀ ਵੀ ਕੋਈ ਨਹੀਂ, ਜਦੋਂ ਲੋੜ ਹੋਊਗੀ ਮੈਂ ਤੁਹਾਨੂੰ ਦੱਸ ਦੂੰਗਾ।
ਹੂੰ ਇਸ ਸਮੇਂ ਤੋਂ ਪਹਿਲਾਂ ਨਾ, ਕੁਝ ਸਮਾਂ ਪਹਿਲਾਂ ਤੁਸੀਂ ਨਸ਼ਿਆਂ ਦੇ ਵਿੱਚ ਵੀ ਗਲਤਾਨ ਰਹੇ ਹੋ, ਉਹ ਕਿੱਸਾ ਥੋੜ੍ਹਾ ਜਿਹਾ ਸਾਂਝਾ ਕਰੋ।
ਹਾਂ ਹਾਂ ਮੈਡਮ, ਮੇਰਾ ਪਾਸਟ ਹੈਗਾ ਦੋ ਸਾਲ ਦਾ। ਮੈਡਮ ਉਹ ਤਾਂ ਇਹ ਗੱਲ ਅਠਾਨਵੇਂ ਤੋਂ ਦੋ ਹਜ਼ਾਰ ਦੀ, ਬਸ ਉਸ ਤੋਂ ਬਾਅਦ ਨਹੀਂ।
ਹੂੰ ਹੂੰ
ਮੈਂ ਨਾ ਐਕਚੁਅਲੀ ਮੈਡਮ ਮੇਰੇ ਨਾ ਮੈਂ ਰਹਿੰਦਾ ਸੀ ਇਕੱਲਾ।
ਜੀ।
ਮੈਂ ਦੇਖੋ ਮੈਂ ਕਦੇ ਝੂਠ ਨਹੀਂ ਬੋਲਦਾ ਹੁੰਦਾ, ਤੇ ਮੈਂ ਐਵੇਂ ਕਹਿ ਦੇਵਾਂ ਜੀ ਮੈਂ ਨਹੀਂ ਕੀਤਾ ਕੁਛ, ਵੀ ਮੈਂ ਦੁੱਧ ਦਾ ਧੋਤਾ ਹੈ, ਉਹ ਤਾਂ ਗੱਲ ਹੈ ਨਹੀਂ।
ਹੂੰ ਹੂੰ
ਮੇਰੇ ਨਾ ਮੈਡਮ ਰਿਲੇਟਿਵ ਸੀਗੇ, ਰਿਲੇਟਿਵ ਦੇ ਜਿੱਦਾਂ ਸੀਗੇ, ਉਹਨਾਂ ਦਾ ਮੁੰਡਾ ਨਾ ਮੇਰੇ ਬਰਾਬਰ ਸੀ, ਉਹ ਕਾਲਜ 'ਚ ਪੜ੍ਹਦਾ ਸੀ, ਉਹਦੇ ਨਾਲ ਦੇ ਮੁੰਡੇ ਨਸ਼ੇ ਕਰਦੇ ਸੀ, ਤੇ ਮੈਂ ਰਹਿੰਦਾ ਸੀ ਇਕੱਲਾ।
ਜੀ। ਹੂੰ ਜੀ।
ਇੱਕ ਉਹ ਇਕੱਲਾ ਰਹਿਣੇ ਕਰਕੇ ਉਹਨਾਂ ਨੂੰ ਜਗ੍ਹਾ ਚਾਹੀਦੀ ਸੀ, ਫਿਰ ਉਹ ਮੇਰੇ ਕੋਲੇ ਲੱਗ ਗਏ ਆਉਣ। ਮੈਨੂੰ ਤਾਂ ਮੈਡਮ ਪਤਾ ਹੀ ਨਹੀਂ ਸੀ ਹੁੰਦਾ ਵੀ ਨਸ਼ਾ ਹੁੰਦਾ ਕੀ ਹੈ।
ਅੱਛਾ।
ਮੇਰਾ ਤਾਂ ਫਰੈਂਡ ਸਰਕਲ ਹੀ ਬਹੁਤ ਚੰਗਾ ਸੀ, ਮੇਰਾ ਆਪਣਾ ਫਰੈਂਡ ਸਰਕਲ ਮਾੜਾ ਨਹੀਂ ਸੀ।
ਹੂੰ ਹੂੰ।
ਫਿਰ ਉਸ ਤੋਂ ਬਾਅਦ ਮੈਡਮ ਉਹ ਮੁੰਡੇ ਲੱਗ ਗਏ ਆਉਣ, ਮੈਨੂੰ ਉਹਨਾਂ ਨੇ ਕਹਿਣਾ।
ਹਾਂਜੀ ਦੋਸਤੋ, ਆਪਾਂ ਵੇਖਿਆ ਜਿਹਦੇ ਵਿੱਚ ਇਹਨਾਂ ਨੇ ਸਰਜੀਤ ਸਿੰਘ ਖਾਲਸਾ ਜਿਹੜਾ ਆਪ ਦੇ ਨਾਲ ਫਤਿਹ ਲਾਉਂਦਾ, ਫਤਿਹ ਬੁਲਾਉਂਦਾ ਤੇ ਫਤਿਹ ਕਹਿ ਕੇ ਆਂਦਾ ਕਿ ਭਾਈ ਮੈਂ ਇਹ ਤਿੰਨ ਐਲਾਨ ਵੱਡੇ ਕਰਦਾ, ਜਿਹਦੇ ਵਿੱਚ ਜੀ ਇੱਕ ਐਲਾਨ ਵੱਡਾ ਉਹਨਾਂ ਦਾ ਇਹ ਸੀ ਕਿ ਭਾਈ ਜਿਹੜੇ ਵੀ ਗੁਰੂ ਦੀ ਭਗਤੀ ਜਾਂ ਬੁਰਾਈ ਕਰਦੇ ਨੇ ਜੀ ਗੁਰੂ ਦੇ, ਉਹਨਾਂ ਵਾਸਤੇ ਜੀ ਤਿੰਨ ਸਾਲਾਂ ਦੀ ਪਹਿਲੇ ਕੈਦ ਹੁੰਦੀ ਸੀ, ਪਰ ਉਹਨਾਂ ਨੇ ਕਿਹਾ ਕਿ ਭਾਈ ਕੈਦ ਉਹਨਾਂ ਦੀ ਤਿੰਨ ਸਾਲ ਨਹੀਂ, ਉਮਰ ਕੈਦ ਕੀਤੀ ਜਾਵੇ। ਇੱਕ ਤਾਂ ਵੱਡਾ ਐਲਾਨ ਉਹਨਾਂ ਨੇ ਇਹ ਕੀਤਾ ਤੇ ਦੂਜਾ ਉਹਨਾਂ ਨੇ ਕਿਹਾ ਕਿ ਮੈਂ ਸਹੁੰ ਖਾਨਾ ਅਸੀਂ ਦੋਨੇ ਰਲੇ ਹੀ ਮਿਲ ਕੇ ਰਵਾਂਗੇ ਤੇ ਸਾਰਾ ਕੁਝ ਉਹਨਾਂ ਨੇ ਡਿਸੀਜ਼ਨ ਦੇ ਵਿੱਚ ਤਿੰਨ ਹੀ ਐਲਾਨ ਕੀਤੇ ਨੇ ਵੱਡੇ, ਜਿਹੜੇ ਸਰਦਾਰ ਸਿੱਖਾਂ ਦੇ ਨਾਲ ਉਹਨਾਂ ਵਾਸਤੇ ਫਾਇਦੇ ਵਾਸਤੇ ਸੀ। ਤੇ ਬੜੇ ਯਾਰ ਨਾਲ ਆਖਣਾ ਪੈਂਦਾ ਯਾਰ ਵਾਕਿਆ ਯਾਰ ਇੱਕ ਬੰਦਾ ਜੋ ਸਿੱਧੂ ਸਿੱਖਾਂ ਦੇ ਬਾਰੇ ਇਤਨਾ ਕੁਝ ਕਰ ਸਕਦਾ, ਇੰਨਾ ਇੰਨਾ ਇੱਕ ਪਿਆਰ ਹੋ ਗਿਆ ਸਿੱਖਾਂ ਦੀ। ਕਿਉਂਕਿ ਪਿਛਲੀ ਇੱਕ ਵੀਡੀਓ ਤੇ ਮੈਂ ਰਿਐਕਸ਼ਨ ਕਰਨਾ ਸੀ ਤੇ ਉਹਦੇ ਤੇ ਮੈਂ ਰਿਐਕਸ਼ਨ ਕਰ ਨਹੀਂ ਸਕਿਆ, ਪਰ ਉਹਦੇ ਵਿੱਚ ਵੀ ਸਿੱਖਾਂ ਦੇ ਉੱਤੇ ਜੋ ਮਜਬੂਰੀਆਂ, ਜੋ ਮੁਸ਼ਕਲਾਤਾਂ ਸਿੱਖਾਂ ਨੇ ਪੇਸ਼ ਕੀਤੀਆਂ ਨੇ, ਉਹਨਾਂ ਨੂੰ ਕੁਝ ਨਾ ਕੁਝ ਇੱਕ ਫੀਲਿੰਗ ਕਰਦੇ ਹੋਇਆਂ ਇਹ ਬਾਈ ਵੀ ਆਪਣੀ ਫਤਿਹ ਚੱਕ ਰਿਹਾ। ਤਾਂ ਉਮੀਦ ਕਰਦਾ ਤੁਹਾਡੀ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ। ਅਗਰ ਪਸੰਦ ਆਈ ਤਾਂ ਭਾਈ ਵੀਡੀਓ ਤੇ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਕਮੈਂਟ ਆਪਣੀ ਰਾਏ ਲਾਜ਼ਮੀ ਦੇਣੀ ਹੈ। ਤੇ ਮਿਲਦੇ ਹਾਂ ਨੈਕਸਟ ਵੀਡੀਓ ਤੇ, ਤਬ ਕੇ ਲਈ ਬਾਏ ਬਾਏ ਤੇ ਸਤਿ ਸ੍ਰੀ ਅਕਾਲ।